ਹੈਲੋ, ਮੈਂ ਹੁਣ ਪੌਦਿਆਂ ਨੂੰ, ਮਤਲਬ ਬੂਟਿਆਂ ਨੂੰ ਮੈਂ ਪਾਣੀ ਪਾਉਣ ਚੱਲੀ ਹਾਂ ਜੀ। ਚਲੋ ਜੀ, ਚੱਲਦੇ ਹਾਂ ਜੀ ਬੂਟਿਆਂ ਨੂੰ ਪਾਣੀ ਪਾਉਣ। ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਮੈਂ ਚੱਲੀ ਸੀ ਜੀ ਪੌਦਿਆਂ ਨੂੰ ਪਾਣੀ ਪਾਉਣ, ਮਤਲਬ ਬੂਟਿਆਂ ਨੂੰ ਪਾਣੀ ਪਾਉਣ ਚੱਲੀ ਸੀ ਜੀ। ਹੁਣ ਮੈਂ ਬਾਲਟੀ, ਸਾਰਾ ਸਮਾਨ ਲੈ ਲਿਆ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ। ਤੇ ਹੁਣ ਮੈਂ ਜਾਊਂਗੀ ਜੀ ਪਾਣੀ ਭਰਨਾ। ਸਾਡੀ ਮਸ਼ੀਨ ਪਈ ਹੈ ਤੇ ਆਹ ਪਤਾ ਨਹੀਂ ਕੀ ਪਿਆ ਜੀ। ਆਹ ਸਾਡੇ ਸਾਰੇ ਬੂਟੇ ਲੱਗੇ ਹੋਏ ਆ ਜੀ। ਆਹ ਬੈਂਗਣਾਂ ਦਾ, ਆਹ ਟਮਾਟਰ ਦਾ ਤੇ ਆਹ ਹੈਗਾ ਜੀ ਪੁਦੀਨੇ ਦਾ ਪਲਾਂਟ ਲੱਗਿਆ ਹੋਇਆ। ਤੇ ਮੈਂ ਇਹਨਾਂ ਨੂੰ ਹਰ ਰੋਜ਼ ਪਾਣੀ ਪਾਉਂਦੀ ਹੁੰਦੀ ਹਾਂ। ਤੇ ਆਹ ਡੇਕ ਲੱਗੀ ਹੋਈ ਆ ਤੇ ਇੱਧਰ ਪੱਠੇ ਨੇ, ਜੇ ਤੁਸੀਂ ਲਿਜਾਣਾ ਚਾਹੋ ਤਾਂ ਲਿਜਾ ਸਕਦੇ ਹੋ ਮੱਝਾਂ ਲਈ ਪਾਉਣ ਲਈ ਜੀ। ਹੁਣ ਮੈਂ ਦੇਖੋ ਪਾਣੀ ਦਿਖਾ ਰਹੀ, ਪੈਪ 'ਚ ਪਾਣੀ ਨਿਕਲਿਆ ਜੀ। ਪਾਣੀ ਨਾਲ ਖੇਡਣਾ ਬਹੁਤ ਪਸੰਦ। ਮੈਂ ਇਹੋ ਜਿਹੀ ਸ਼ਰਾਰਤਾਂ ਕਰਦੀ ਹੁੰਦੀ ਹਾਂ ਜੀ, ਮੈਨੂੰ ਬਹੁਤ ਸ਼ੌਂਕ ਹੈ ਜੀ ਇੱਦਾਂ ਸ਼ਰਾਰਤਾਂ ਕਰਨ ਦਾ। ਹੁਣ ਮੈਂ ਪਾਣੀ ਪਾਉਂਗੀ। ਹੁਣ ਮੈਂ ਬੈਂਗਣਾਂ ਨੂੰ ਪਾ ਰਹੀ ਹਾਂ। ਬੈਂਗਣਾਂ ਤੋਂ ਬਾਅਦ ਮੈਂ ਟਮਾਟਰ ਪਾਉਂਗੀ, ਸਾਰੇ ਬੂਟਿਆਂ ਨੂੰ ਪਾਣੀ ਪਾਉਂਗੀ ਜੀ। ਹੁਣ ਮੈਂ ਇੱਧਰ ਕੈਮਰਾ ਕਰ ਲਿਆ ਸੀ, ਹੁਣ ਮੈਂ ਟਮਾਟਰਾਂ ਨੂੰ ਪਾਣੀ ਪਾ ਰਹੀ। ਮੈਂ ਸਾਰੇ ਪਲਾਂਟਸ ਨੂੰ ਪਾਣੀ ਪਾਉਂਦੀ ਹੁੰਦੀ ਹਾਂ ਜੀ ਹਰ ਰੋਜ਼। ਦੇਖੋ ਜੀ, ਮੈਂ ਕਿੱਦਾਂ ਇਹਨਾਂ ਨੂੰ ਨਲਾ ਰਹੀ ਹਾਂ ਪਾਣੀ ਨਾਲ ਜੀ। ਹੁਣ ਮੈਂ ਤੁਹਾਨੂੰ ਆਪਣੇ ਪਲਾਂਟਸ ਨਾਲ ਮਿਲਾਉਂਗੀ। ਆ ਹੈਗਾ ਜੀ ਬੈਂਗਣ ਦਾ ਬੂਟਾ ਲੱਗਿਆ ਹੋਇਆ ਜੀ, ਇਹਨੂੰ ਮੈਂ ਪਾਣੀ ਪਾਉਂਦੀ ਰਹਿੰਦੀ ਹਾਂ ਹਰ ਰੋਜ਼। ਤੇ ਹੈਗਾ ਟਮਾਟਰ ਦਾ ਬੂਟਾ ਤੇ ਨਾਲ ਹੀ ਹੈਗਾ ਸਾਡਾ ਪੁਦੀਨਾ। ਪੁਦੀਨਾ ਆਪਾਂ ਕਿਸੇ ਵੀ ਚੀਜ਼ ਵਿੱਚ ਯੂਜ਼ ਕਰ ਸਕਦੇ ਹਾਂ, ਜਿੱਦਾਂ ਕਿ ਆਪਾਂ ਰਾਈਸ ਬਣਾਏ, ਰਾਈਸ ਦੇ ਉੱਤੇ ਸਪ੍ਰਿੰਕਲ ਕਰ ਸਕਦੇ ਹਾਂ ਜਿੱਦਾਂ ਮਰਜ਼ੀ। ਟਮਾਟਰ ਵੀ ਲੱਗੇ ਹੋਏ ਜੀ। ਆਹ ਹੈਗਾ ਜੀ ਸਾਡਾ ਪੁਦੀਨਾ। ਇਹਦੀ ਚਾਹ ਵੀ ਬਹੁਤ ਸਵਾਦ ਬਣਦੀ ਹੁੰਦੀ ਹੈ ਜੀ, ਚਟਨੀ ਵੀ ਬਹੁਤ ਵਧੀਆ ਬਣਦੀ। ਤੁਹਾਨੂੰ ਮੈਂ ਇਹਦੀ ਇੱਕ ਦਿਨ ਰੈਸਪੀ ਦਊਂਗੀ ਜੀ। ਦੇਖੋ ਜੀ, ਕਿੰਨਾ ਹਰਿਆ ਭਰਿਆ ਹੋ ਗਿਆ ਹੈ ਜੀ।
ਕਿਸੇ ਨੂੰ ਨਹੀਂ ਦੇਣਾ ਅਮੀਰ, ये ਗੱਲ सच है, याद रखना। और कोई तन मंत्र खाना लड्डू किसी को मत देना। सब लगी मेरी भाई बहनों, मैं बाबा चढ़ती कला में हूँ। अब पानी पाते हैं, बातें कम करते।
ਹੁਣ ਮੈਂ ਇੱਥੇ ਪਾਣੀ ਪਾਉਣ ਲੱਗ ਰਹੀ ਸੀ। ਦੇਖੋ ਜੀ, ਮੈਂ ਕਿੱਦਾਂ ਪਾਣੀ ਪਾ ਰਿਹਾ ਜੀ। ਮਿਲਦੇ ਆ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਓਕੇ ਜੀ, ਟੇਕ ਬਾਏ।